ਜਲੰਧਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਕਿਨਾਰੇ ਇਹ ਕਿੱਡੀ ਵੱਡੀ ਅਣਗਹਿਲੀ ਹੈਗੀ ਆ। ਇਸ ਅਣਗਹਿਲੀ ਕਾਰਨ ਕੋਈ ਵੀ ਦੁਰਘਟਨਾ ਵਾਪਰ ਸਕਦੀ ਹੈ, ਕਿਉਂਕਿ ਸੜਕ ਦੇ ਕਿਨਾਰੇ ਜਿਹੜਾ ਪਾਣੀ ਵਾਸਤੇ ਨਾਲਾ ਜਾਂਦਾ ਤੇ ਉਸ ਦੇ ਉੱਪਰ ਜਿਹੜੀਆਂ ਪਲੇਟਾਂ ਲੱਗੀਆਂ ਹੁੰਦੀਆਂ ਨੇ, ਇਹ ਜਿਹੜੀਆਂ ਪਲੇਟਾਂ ਇਸ ਵੇਲੇ ਟੁੱਟ ਕੇ ਖੱਡੇ ਦੇ ਵਿੱਚ ਡਿੱਗ ਚੁੱਕੀਆਂ ਨੇ, ਕਿਉਂਕਿ ਇਹ ਜਿਹੜਾ ਰਸਤਾ ਹੈਗਾ, ਇੱਥੇ ਕਾਫੀ ਆਵਾਜਾਈ ਇਸ ਰਸਤੇ ਤੇ ਹੁੰਦੀ ਹੈਗੀ ਔਰ ਕਾਫੀ ਵਾਹਨ ਇਸ ਰਸਤੇ ਤੋਂ ਗੁਜ਼ਰਦੇ ਹੈਗੇ ਆ। ਬਿਲਕੁਲ ਸੜਕ ਦੇ ਉੱਪਰ ਇਹ ਮੋੜ ਤੇ ਜਿਹੜਾ ਕਿ ਖੰਭਾ ਲੱਗਾ ਹੋਇਆ ਕਿ ਟੋਆ ਬਣਿਆ ਹੋਇਆ ਔਰ ਟੋਏ ਦੇ ਕਾਰਨ ਕਿਸੇ ਵੀ ਵੇਲੇ ਵੱਡਾ ਹਾਦਸਾ ਹੋ ਸਕਦਾ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇੱਧਰਲਾ ਜਿਹੜਾ ਰਸਤਾ ਹੈਗਾ ਵਾ, ਇਹ ਰਸਤਾ ਵੱਖ-ਵੱਖ ਪਿੰਡਾਂ ਤੋਂ ਆਉਂਦਾ, ਜਿੱਦਾਂ ਕਿ ਨੂਰਪੁਰ ਲੁਬਾਣਾ ਹੋ ਗਿਆ, ਬਿਜਲੀ ਨੰਗਲ ਹੋ ਗਿਆ, ਨੂਰਪੁਰ ਜੱਟਾਂ ਹੋ ਗਿਆ, ਧਾਲੀਵਾਲ ਬੇਟ, ਬਹੁਤ ਸਾਰੇ ਪਿੰਡਾਂ ਨੂੰ ਇਹ ਰਸਤਾ ਜੋੜਦਾ ਹੈਗਾ। ਸਾਹਮਣੇ ਰੇਲਵੇ ਫਾਟਕ ਹੈਗਾ। ਤਾਂ ਇੱਥੋਂ ਇਹ ਫਿਰ ਮੋੜ ਤੁਹਾਨੂੰ ਪਿੱਛੋਂ ਮੈਂ ਦਿਖਾ ਦਿੰਦਾ ਕਿ ਇੱਥੋਂ ਮੋੜ ਤੋਂ ਇੱਕਦਮ ਜਦੋਂ ਵਾਹਨ ਤੇਜ਼ੀ ਦੇ ਨਾਲ ਮੁੜਦੇ ਹੈਗੇ ਆ, ਤਾਂ ਕਿਸੇ ਵੀ ਸਮੇਂ ਜਿਹੜਾ ਕਿ ਵਾਹਨ ਚਾਲਕ ਇਸ ਜਿਹੜੀ ਅਣਗਹਿਲੀ ਦਾ ਸ਼ਿਕਾਰ ਹੋ ਸਕਦਾ ਹੈਗਾ। ਤਾਂ ਵਿਭਾਗ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਜਲੰਧਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਹੇਠਾਂ ਜਿਹੜਾ ਲਿੰਕ ਰੋਡ ਜਾਂਦਾ ਹੈਗਾ, ਉਸ ਦੇ ਕਿਨਾਰੇ ਜਿਹੜਾ ਕਿ ਇਹ ਅਣਗਹਿਲੀ ਸਾਹਮਣੇ ਆ ਰਹੀ ਹੈਗੀ ਆ। ਤਾਂ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਤਾਂ ਜੋ ਜਿਹੜੀ ਕਿ ਇਹ ਵੀਡੀਓ ਆ ਸੰਬੰਧਿਤ ਮਹਿਕਮੇ ਤੱਕ ਪਹੁੰਚ ਸਕੇ ਤੇ ਇਸ ਜਿਹੜੀ ਅਣਗਹਿਲੀ ਆ ਉਸ ਨੂੰ ਸਮਾਂ ਰਹਿੰਦੇ ਹੋਏ ਠੀਕ ਕੀਤਾ ਜਾ ਸਕੇ। ਇਹ ਕਾਫੀ ਲੰਬੇ ਸਮੇਂ ਤੋਂ ਇਹ ਜਿਹੜੀ ਅਣਗਹਿਲੀ ਹੈਗੀ ਔਰ ਸੰਬੰਧਿਤ ਮਹਿਕਮੇ ਵੱਲੋਂ ਇਸ ਅਣਗਹਿਲੀ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।